ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦੋ ਵੱਡੀਆਂ ਖਬਰਾਂ ਜਿਨ੍ਹਾਂ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇੱਕ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਦਿੱਲੀ ਸਮਝੌਤੇ ਦੀ ਖਬਰ ਔਰ ਦੂਸਰੀ ਸੀਐਮ Bhagwant Mann ਦੀ ਪੁਲਿਸ ਜਿਹੜੀ ਕਿ ਗੁੰਡਾ ਬਣੀ ਹੈ, ਖੁੱਲ੍ਹੇਆਮ ਗੁੰਡਾਗਰਦੀ ਕਰਨ ਡਈ ਹੈਗੀ ਹੈ, ਜਿਹਨੇ ਇੱਕ ਬੜੇ ਵੱਡੇ ਫੌਜੀ ਅਫਸਰ ਨੂੰ ਦਿਨ ਦਿਹਾੜੇ ਕੁੱਟ ਲਾਈ ਹੈਗੀ ਹੈ ਤੇ ਉਹਦੀ ਜਿਹੜੀ ਘਰਵਾਲੀ ਹੈਗੀ ਹੈ ਉਹਨੇ ਹੁਣ ਕਿਸ ਤਰ੍ਹਾਂ ਪੰਜਾਬ ਸਰਕਾਰ ਦੇ ਗਲ ਵਿੱਚ ਰੱਸਾ ਪਾਇਆ ਹੋਇਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਭਾਈ ਦੇਵਾ ਸਿੱਧੂ ਕੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਅੱਜ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਇੱਕ ਖਬਰ ਆ ਰਹੀ ਹੈ Amritpal Singh ਨੂੰ ਲੈ ਕੇ ਕਿ ਦਿੱਲੀ ਦੇ ਨਾਲ ਸਮਝੌਤਾ, ਇਹ ਵੀ ਖਬਰ ਤੁਹਾਨੂੰ ਪੂਰੀ ਯਾਨੀ ਇੱਕ ਵੀਡੀਓ ਦੇ ਰਾਹੀਂ ਦਿਖਾਵਾਂਗੇ। ਔਰ ਦੂਜੀ ਖਬਰ ਆ ਰਹੀ ਹੈ ਫੌਜ ਦੇ ਵੱਡੇ ਅਫਸਰ ਦੀ ਜਿਹੜੀ ਕਿ ਘਰਵਾਲੀ ਨੇ ਸੀਐਮ ਮਾਨ ਨੂੰ ਫਸਾ ਦਿੱਤਾ, ਬੜੇ ਹੀ ਕਸੂਤੇ ਫਸਾ ਦਿੱਤਾ। ਜਿਵੇਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਦੇਖਿਆ ਹੋਣਾ ਕਿ ਪ੍ਰਧਾਨ ਮੰਤਰੀ ਤੱਕ ਜੇਲ੍ਹ ਜਾਂਦੇ ਨੇ, ਤਾਂ ਹੁਣ ਇੱਥੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਵੀ ਜੇਲ੍ਹ ਜਾਊਗਾ। ਤਾਂ ਹੁਣ ਪਹਿਲਾਂ ਤੁਸੀਂ ਪੂਰੀ ਖਬਰ ਸੁਣ ਲਿਓ, ਉਸ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਕਰਨੇ ਆ, ਕਿਉਂਕਿ ਮੁੱਦਾ ਬੜਾ ਗੰਭੀਰ ਹੈ। Amritpal Singh ਨੂੰ ਲੈ ਕੇ ਵੀ ਬਹੁਤ ਵੱਡੀ ਖਬਰ ਹੈ। ਔਰ ਦੂਜੇ ਪਾਸੇ ਜਿਹੜਾ ਫੌਜ ਦਾ ਇੱਕ ਬਹੁਤ ਵੱਡਾ ਅਫਸਰ ਕੁੱਟਿਆ ਗਿਆ, ਉਹਦੀ ਘਰਵਾਲੀ ਨੇ ਕਿਵੇਂ ਮਾਨ ਸਰਕਾਰ ਫਸਾ ਲਈ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਉਹ ਵੀ ਸੁਣਾਵਾਂਗੇ। ਮਾਮਲਾ ਇਸ ਕਦਰ ਵੱਧ ਗਿਆ ਕਿ ਮਾਨ ਸਰਕਾਰ ਦੀ ਜਿਹੜੀ ਗੁੰਡਾਗਰਦੀ ਹੈ ਉਹਨਾਂ ਦੀ ਪੁਲਿਸ ਦੇ ਵਿੱਚ ਦੀ ਸਾਫ਼ ਨਜ਼ਰ ਆ ਰਹੀ ਹੈ। ਜਿਹੜੇ ਪੁਲਿਸ ਇੰਸਪੈਕਟਰਾਂ ਨੇ ਉਹ ਫੌਜੀ ਨੂੰ ਕੁੱਟਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ ਵੀ ਕੁੱਟਿਆ ਗਿਆ, ਉਹ ਮਾਮਲਾ ਸੁਪਰੀਮ ਕੋਰਟ ਤੋਂ ਵੀ ਉੱਤੋਂ ਦੀ ਚਲਿਆ ਗਿਆ। ਪੂਰੀ ਖਬਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। Amritpal Singh ਨੂੰ ਲੈ ਕੇ ਵੀ ਬਹੁਤ ਵੱਡੀ ਅਪਡੇਟ ਹੈ ਕਿ ਦਿੱਲੀ ਦੇ ਨਾਲ ਸਮਝੌਤਾ ਕੋਈ ਆਮ ਖਾਸ ਗੱਲ ਨਹੀਂ, ਜਦੋਂ ਕਿ ਭਾਈ Amritpal Singh ਤਾਂ ਕਹਿੰਦੇ ਅਸੀਂ ਸੰਵਿਧਾਨ ਨੂੰ ਵੀ ਨਹੀਂ ਮੰਨਦੇ, ਔਰ ਇਹ ਖਬਰ ਕਿਵੇਂ ਜੁੜ ਜਾਂਦੀ ਹੈ ਦਿੱਲੀ ਦੇ ਸਮਝੌਤੇ ਦੇ ਨਾਲ, ਇਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਪਰ ਮੈਂ ਤੁਹਾਨੂੰ ਜਿਹੜੀ ਫੌਜੀ ਦੇ ਘਰ ਵਾਲੀ ਨੇ ਮਾਨ ਸਰਕਾਰ ਫਸਾ ਲਈ ਹੈ, ਪੰਜਾਬ ਦੀ ਪੁਲਿਸ ਤੱਕ ਫਸਾ ਲਈ ਹੈ, ਇਹੀ ਖਬਰ ਪਹਿਲਾਂ ਸੁਣਾਉਂਗਾ। ਉਸ ਤੋਂ ਬਾਅਦ ਜਿਹੜੀ ਭਾਈ Amritpal Singh ਦੀ ਅਪਡੇਟ ਹੈ, ਬੇਹੱਦ ਜ਼ਿਆਦਾ ਯਾਨੀ ਇੱਕ ਦੇਖਣ ਵਾਲੀ ਗੱਲ ਹੈ ਕਿ ਦਿੱਲੀ ਦੇ ਨਾਲ ਸਮਝੌਤਾ ਕਿਵੇਂ ਹੁੰਦਾ। ਸੁਣੋ।
ਆਰਮੀ ਅਫਸਰ ਸੀ ਤੇ ਪਤਾ ਨਹੀਂ ਸੀ ਤੇ ਇਸ ਕਰਕੇ ਤੁਸੀਂ ਕੁੱਟਣਾ ਨਹੀਂ ਸੀ। ਅਗਰ ਕੋਈ ਸਿਵਲੀਅਨ ਹੁੰਦਾ ਤੁਸੀਂ ਕੁੱਟ ਹੀ ਜਾਂਦੇ, ਮਾਰ ਦਿੰਦੇ। ਅੱਜ ਅਗਰ ਇਹ ਮਾਫ ਕਰ ਦਿੱਤੇ ਗਏ, ਡਿਸਮਿਸ ਨਹੀਂ ਹੋਏ ਚਾਰ ਬੰਦੇ, ਤੇ ਇਹ ਆਤੰਕਵਾਦੀਆਂ ਦਾ ਕੰਮ ਕਰਨਗੇ। ਅੱਜ ਇਹ ਡੰਡੇ ਮਾਰਨ, ਕੱਲ੍ਹ ਇਹ ਗੋਲੀਆਂ ਮਾਰਨ। ਬੇਹੋਸ਼ ਪਿਆ ਹੋਇਆ, ਇਹ ਦੇਖੋ ਕਿੱਦਾਂ ਲੱਤਾਂ, ਇਹ ਦੇਖੋ ਕਿੱਦਾਂ ਮਾਰ ਰਿਹਾ, ਇਹ ਦੇਖ ਰਹੇ ਹੋ। ਤੇ ਇਹਨਾਂ ਨੂੰ ਕਹਿ ਰਿਹਾ ਤੇਰੀ ਅਫਸਰੀ, ਤੂੰ ਸਵੇਰੇ ਬਚੇਗਾ, ਐਨਕਾਊਂਟਰ ਕਰਕੇ ਆਇਆ, ਤੂੰ ਬਚੇਗਾ ਤਾਂ ਤੇਰੀ ਅਫਸਰੀ ਕੱਟੇਗੀ। ਕੀ ਉੱਥੇ ਕੁੱਟਦੇ ਔਰ ਉਸਨੂੰ ਮਾਰਦੇ ਗਿਰਾਦੇ, ਕਹਿੰਦੇ ਐਨਕਾਊਂਟਰ ਕਰਕੇ ਆਇਆ ਤੇ ਤੁਹਾਡਾ ਵੀ ਐਨਕਾਊਂਟਰ ਹੈ। ਮੇਰੇ ਬੇਟੇ ਨੇ ਕਿਹਾ ਜੀ ਮੇਰੇ ਫਾਦਰ the I card ਦੇ ਦਿਓ, ਤੇ ਕਹਿੰਦੇ ਬਚੋਗੇ ਤੇ I card ਦੀ ਲੋੜ ਪਏਗੀ। ਅਗਰ ਐਸਐਸਪੀ ਨਾਨਕ ਸਾਹਿਬ ਵੀਡੀਓ ਦੇਖ ਕੇ, ਸਾਰਾ ਕੁਝ ਦੇਖ ਕੇ, ਮੇਰੀ ਉਹਨਾਂ ਦੀ ਕਨਫੈਸ਼ਨ ਮੇਰੇ ਮੋਬਾਈਲ 'ਚ ਸੁਣ ਕੇ ਅਗਰ ਉਹ ਉਹਨਾਂ ਨੂੰ ਡਿਸਮਿਸ ਨਹੀਂ ਕਰ ਰਹੇ, ਤੇ ਫਿਰ ਐਸਐਸਪੀ ਸਾਹਿਬ ਨੂੰ ਕੋਈ ਰਾਈਟ ਨਹੀਂ ਹੈ ਕਿ ਐਸਐਸਪੀ ਪਟਿਆਲਾ ਹੋਣ।
ਅਗਰ ਉਨੀ ਗਲਤੀ ਨਹੀਂ ਸੀ ਉਹਨਾਂ ਦੀ ਤੇ ਮੈਨੂੰ ਵੀਡੀਓ ਕਾਲ ਕਰ ਕਰਕੇ ਕਿ ਸਾਡੇ ਕੋਲੋਂ ਗਲਤੀ ਹੋ ਗਈ ਖਾਧੀ ਪੀਤੀ ਚ।
ਇਹ ਬੋਲ ਰਹੇ ਆ।
ਹਾਂਜੀ, ਖਾਧੀ ਪੀਤੀ। ਤੁਹਾਡੇ ਪੁਲਿਸ ਵਾਲੇ ਨੇ ਸਾਨੂੰ ਕਿਹਾ ਕਿ ਖਾਧੀ ਪੀਤੀ ਕਹਿੰਦੇ ਨੇ ਗਲਤੀ ਹੋ ਗਈ ਆ, ਮਾਫੀ ਮੰਗਣ ਟਾਇਲਨ ਕੰਪਰੋਮਾਈਜ਼ ਕਰਾ ਦੇ, ਕਿਉਂਕਿ ਇਹਨਾਂ ਦੀ ਪ੍ਰਮੋਸ਼ਨ। ਇੱਕ ਸੌ ਇੱਕ ਪਰਸੈਂਟ ਐਸਐਸਪੀ ਨਾਨਕ ਜੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਜਦੋਂ ਪੂਰੇ ਐਵੀਡੈਂਸ ਹਨ, ਮੈਂ ਉਹਨਾਂ ਨੂੰ ਵੀਡੀਓ ਰਿਕਾਰਡਿੰਗ ਦਿਖਾ ਦਿੱਤੀ ਹੈ ਉਹਨਾਂ ਦੇ ਕਨਫੈਸ਼ਨ ਦੀ। ਉਸ ਤੋਂ ਬਾਅਦ ਚਾਲੀ ਪੰਤਾਲੀ ਦਿਨ ਦੀ ਇਨਕੁਆਇਰੀ ਦਾ ਕੀ ਮਤਲਬ ਹੈ? ਅਗਰ ਇਨਕੁਆਇਰੀ ਬਿਠਾਣੀ ਹੈ, ਸੀਬੀਆਈ ਤੇ ਇਨਕੁਆਇਰੀ ਹੋਏ, ਪਟਿਆਲਾ ਪੁਲਿਸ ਨਹੀਂ ਕਰੇਗੀ ਇਨਕੁਆਇਰੀ ਹੈ, ਕਿਉਂਕਿ ਪਟਿਆਲਾ ਪੁਲਿਸ ਤੇ ਤਾਂ ਡੀਐਸਪੀ ਸਾਹਿਬ ਨੇ ਸਾਨੂੰ ਬਿਠਾ ਕੇ ਕੰਪਰੋਮਾਈਜ਼ ਲਈ ਬੋਲਿਆ ਗਿਆ। ਐਸਐਸਪੀ ਸਾਹਿਬ ਨੇ ਆਪਣੇ ਆਫਿਸ ਤੇ ਮੈਨੂੰ ਕਿਹਾ ਜੀ।
ਜਿਹੜੀ ਕਿ ਇਹ ਫੌਜੀ ਦੇ ਘਰ ਵਾਲੀ ਇਹਨੇ ਇੱਕ ਵੱਡੇ ਦੋਸ਼ ਲਾ ਦਿੱਤੇ ਨੇ। ਸੀਐਮ Bhagwant Mann ਦੀ ਜਿਹੜੀ ਗੁੰਡਾਗਰਦੀ ਕੱਲ ਵੇਖੀ ਹੈ, ਬੀਤੇ ਦੋ ਦਿਨਾਂ ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਗਈ, ਜਿਹੜੇ ਕਿ ਪੁਲਿਸ ਮੁਲਾਜ਼ਮਾਂ ਨੇ ਇੱਕ ਬਹੁਤ ਵੱਡੇ ਅਫਸਰ ਨੂੰ ਕੁੱਟਿਆ ਤੇ ਮਾਮਲਾ ਇਹ ਸੁਪਰੀਮ ਕੋਰਟ ਤੋਂ ਉੱਤੋਂ ਤੱਕ ਦੀ ਚਲੇ ਗਿਆ। ਤੇ ਹੁਣ ਸੀਐਮ ਮਾਨ ਨੂੰ ਕਿਵੇਂ ਘੜੀਸਾ ਪੈਂਦਾ, ਇਹ ਵੀ ਪੂਰੀ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ। ਪਹਿਲਾਂ ਜਿਹੜਾ ਕਿ Amritpal Singh ਦੀ ਅਪਡੇਟ ਹੈ, ਉਹ ਵੀ ਬੜੀ ਡਰਾ ਦੇਣ ਵਾਲੀ ਹੈ। ਕਹਿੰਦੇ ਨੇ, ਉਹਨਾਂ ਦੇ ਵਕੀਲ ਦੇ ਮੂੰਹੋਂ ਸੁਣਾਉਂਗਾ, ਕਹਿੰਦੇ ਨੇ ਦਿੱਲੀ ਦੇ ਨਾਲ ਸਮਝੌਤਾ, ਯਾਨੀ Amritpal Singh ਦਾ। ਇਹ ਗੱਲ ਕਿਸੇ ਨੂੰ ਪਚਦੀ ਨਹੀਂ ਹੋਣੀ, ਪਰ ਮੈਨੂੰ ਲੱਗਦਾ ਵੀ ਜਿਵੇਂ Amritpal Singh ਔਰ ਬਾਕੀ ਦੇ ਸਾਥੀਆਂ ਨੂੰ ਜਿਵੇਂ ਹੁਣ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਔਰ ਦੂਜੇ ਪਾਸੇ ਦੱਸਿਆ ਜਾ ਰਿਹਾ ਕਿ Amritpal Singh ਵੀ ਪੰਜਾਬ ਆਉਣ ਜਾ ਰਹੇ ਨੇ, ਬਹੁਤ ਜਲਦ ਉਹਨਾਂ ਦੀ ਰਿਹਾਈ ਹੋਣ ਜਾ ਰਹੀ ਹੈ, ਯਾਨੀ ਇੱਕ ਖੁਸ਼ੀ ਦੀ ਖਬਰ ਹੈ। ਪਰ ਜਿਹੜੀ ਗੱਲ ਜੁੜਦੀ ਹੈ ਦਿੱਲੀ ਦੇ ਨਾਲ ਕਿ ਦਿੱਲੀ ਦੇ ਨਾਲ Amritpal Singh ਦਾ ਸਮਝੌਤਾ, ਕੀ ਇਹਦੀ ਪੂਰੀ ਸੱਚਾਈ ਹੈ, ਸੁਣੋ ਉਹਨਾਂ ਦੇ ਵਕੀਲ ਦੇ ਮੂੰਹੋਂ ਹਰਪਾਲ ਸਿੰਘ ਖਾਰਾ ਕੀ ਕਹਿੰਦੇ ਨੇ, ਸੁਣੋ।
ਕੀ Amritpal Singh ਦੇ ਬਾਹਰ ਆਉਣ ਦਾ ਜਾਂ ਪੰਜਾਬ ਸ਼ਿਫਟ ਹੋਣ ਦਾ ਰਾਹ ਸੌ ਪਰਸੈਂਟ ਤੁਸੀਂ ਇਹ ਦਾਅਵਾ ਕਰ ਸਕਦੇ ਵੀ ਖੁੱਲ ਗਿਆ?
ਹੁਣ ਪੰਜਾਬ ਸਰਕਾਰ ਦੇ ਲਈ ਇੱਕ ਮੌਤ ਤੇ ਜ਼ਿੰਦਗੀ ਦਾ ਸਵਾਲ ਪੈਦਾ ਹੋ ਜਾਣਾ।
ਸਭ ਤੋਂ ਵੱਧ ਕੌਣ ਅਪਸੈਟ ਹੋਏਗਾ? ਕੀ ਸਿਆਸੀ ਲੋਕ ਹੋਣਗੇ ਜਾਂ ਕੋਈ ਹੋਰ ਹੋਣਗੇ?
ਸਿਆਸੀ ਲੋਕ ਤਾਂ ਤਰਥੱਲੀ ਮੱਚ ਜਾਣੀ।
ਕੁਝ ਬੰਦੇ ਕਹਿ ਰਹੇ Amritpal Singh Delhi ਨਾਲ ਸਮਝੌਤਾ ਕਰਕੇ ਜੇਲ੍ਹ ਚੋਂ ਬਾਹਰ ਆ ਰਿਹਾ।
ਕੋਈ ਸੈਂਟਰ ਗਵਰਨਮੈਂਟ ਨਾਲ ਨਹੀਂ, ਸਿਰਫ ਇੱਕ ਹਵਾ ਚਲਾਈ ਜਾ ਰਹੀ ਹੈ ਉਸ ਤੂਫਾਨ ਨੂੰ ਰੋਕਣ ਲਈ, ਪਰ ਉਹ ਰੁਕਣਾ ਨਹੀਂ।
ਕੀ ਪਲਾਨ ਚੱਲ ਰਿਹਾ ਵੀ Amritpal Singh ਉਹਨਾਂ ਨੇ ਬਾਹਰ ਆ ਕੇ ਪਾਰਟੀ ਰਨ ਕਰਨੀ ਹੈ ਜਾਂ ਇੱਕ ਧਾਰਮਿਕ ਲਹਿਰ ਜਿਹੜੀ ਸੀ ਉਹ ਰਨ ਕਰਨੀ ਹੈ?
ਐਸਜੀਪੀਸੀ ਇਲੈਕਸ਼ਨ ਵੀ ਆਉਣੇ ਨੇ ਤੇ ਉਸ ਤੋਂ ਅੱਗੇ ਵਿਧਾਨ ਸਭਾ ਦੇ ਵੀ ਆਉਣੇ ਨੇ, ਤਾਂ ਉਧਰੋਂ ਆ ਭਾਈ ਅੰਮ੍ਰਿਤਪਾਲ ਦਾ ਤੇ ਇਹਨਾਂ ਬੰਦਿਆਂ ਦਾ ਪੰਜਾਬ 'ਚ ਐਂਟਰੀ ਹੋ ਰਹੀ ਹੈ। ਕਈ ਵਾਰ ਨਾ ਕੁਦਰਤ ਹੀ ਕਰਦੀ ਹੁੰਦੀ ਹੈ।
ਕੀ ਸੀਐਮ ਫੇਸ Amritpal Singh ਦੋ ਹਜ਼ਾਰ ਸਤਾਈ ਚ ਬਣਨਾ ਚਾਹੁੰਦਾ ਹੈ?
ਪੰਜਾਬ ਦੇ ਲੋਕਾਂ ਨੂੰ ਤਾਂ ਅੰਮ੍ਰਿਤਪਾਲ ਹੀ ਪਸੰਦ ਹੈ, ਕਿਉਂਕਿ ਅੱਗੇ ਸਾਡੇ ਕੋਲ ਇਹੋ ਜਿਹੇ ਬੜਕ ਮਾਰਨ ਵਾਲਾ ਲੀਡਰ ਹੈ।
Amritpal Singh ਆਪਣੀ ਬੜਕ ਤੇ ਖੜੇ ਰਹਿਣਗੇ?
ਇਹੋ ਜਿਹੇ ਬੰਦੇ ਦਾ ਕਰੈਕਟਰ ਦਾ ਆਉਣਾ, ਜੇਲ੍ਹ ਦੇ ਵਿੱਚੋਂ ਆਉਣਾ, ਅੱਜ ਤੱਕ ਹਿਸਟਰੀ ਇਹੀ ਹੈ।
ਉਹ ਜਿਹੜਾ ਕੇਸ ਹੈ, ਉਹ 'ਚ ਜਿਹੜੀਆਂ ਧਾਰਾਵਾਂ ਨੇ, ਇਰਾਦਾ ਕਤਲ ਵਰਗੀਆਂ, ਥਾਣੇ ਤੇ ਹਮਲਾ ਕਰਨ ਦੀ ਹੈ ਜਾਂ ਪੁਲਿਸ ਨੂੰ ਸੱਟਾਂ ਫੇਟਾਂ ਮਾਰਨ ਦੀ ਹੈ, ਤਾਂ ਉਹਦੇ 'ਚ ਕਿੰਨਾ ਕੁ ਜਿਹੜਾ ਹੈਗਾ ਮਤਲਬ ਔਖਾ ਤੁਹਾਡੇ ਲਈ ਉਹ ਕਾਨੂੰਨੀ ਪ੍ਰਕਿਰਿਆ ਨੂੰ ਲੈ ਕੇ ਜਾਣਾ?
ਭਾਈ ਅੰਮ੍ਰਿਤਪਾਲ ਨੂੰ ਸਿਰਫ ਕੇਸ ਦੇ ਵਿੱਚ ਫਸਾਉਣ ਦੇ ਲਈ ਅਲੱਗ-ਅਲੱਗ ਇਲਾਕਿਆਂ ਦੇ ਅੰਦਰ ਅੱਡ-ਅੱਡ ਬੰਦੇ ਪ੍ਰੋਟੈਸਟ ਕਰ ਰਹੇ ਨੇ।
ਬਿਲਕੁਲ ਸਹੀ ਕਹਿ ਗਏ ਇਮਾਨ ਸਿੰਘ, ਜਿਹੜੇ ਕਿ ਹਰਪਾਲ ਸਿੰਘ ਖਾਰਾ ਨੇ, ਵਕੀਲ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਕਹਿ ਦਿੱਤਾ ਪੂਰੇ ਖੁੱਲੇ ਤੌਰ ਤੇ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜਨਤਾ, ਇਹ ਗੱਲ ਤਾਂ ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਦੀ ਜਨਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੇ ਅੰਦਰ ਖਾਤੇ ਕਰ ਰਹੀ ਹੈ, ਪਰ ਸਾਰੀ ਜਨਤਾ ਲਾਈਕ ਕਰ ਰਹੀ ਹੈ ਅੰਮ੍ਰਿਤਪਾਲ ਸਿੰਘ ਨੂੰ। ਔਰ ਹੁਣ ਦੂਜੇ ਪਾਸੇ ਆ ਜਾਓ, ਸੀਐਮ ਮਾਨ ਦੀ ਜਿਹੜੀ ਗੁੰਡਾਗਰਦੀ ਪੁਲਿਸ ਦੇ ਵਿੱਚੋਂ ਤੁਸੀਂ ਵੇਖੀ ਹੈ, ਤਿੰਨ ਇੰਸਪੈਕਟਰ ਨੇ, ਪਟਿਆਲੇ ਦੀ ਘਟਨਾ ਗਈ, ਐਸਐਸਪੀ ਨਾਨਕ ਸਿੰਘ ਹੈ ਜਿਹੜਾ, ਬਾਬੇ ਨਾਨਕ ਦਾ ਉਹਨਾਂ ਦਾ ਨਾਮ ਰੱਖਿਆ, ਔਰ ਲੋਕ ਕਹਿ ਰਹੇ ਨੇ ਉਹ ਬਾਬਰ ਵਾਲੇ ਕੰਮ ਕਰ ਰਿਹਾ। ਯਾਨੀ ਸਿੱਧਾ ਸਿੱਧਾ ਕਹੀਏ ਤਾਂ ਫੌਜ ਦੇ ਇੱਕ ਵੱਡੇ ਅਫਸਰ ਨੂੰ ਜਦੋਂ ਕੁੱਟਿਆ ਜਾਂਦਾ ਤਾਂ ਉਹ ਕਹਿੰਦੇ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਹੁਣ ਤੇਰਾ ਵੀ ਐਨਕਾਊਂਟਰ ਹੋਣਾ। ਦੇਖੋ ਕਿਸ ਕਦਰ ਯਾਨੀ ਇੱਕ ਐਸਐਸਪੀ ਤੋਂ ਵੀ ਵੱਡੇ ਰੈਂਕ ਦੇ ਅਧਿਕਾਰੀ ਨੂੰ ਕੁੱਟਿਆ ਜਾਣਾ, ਔਰ ਬਾਅਦ ਦੇ ਵਿੱਚ ਤੁਸੀਂ ਇਹ ਸੋਚੋ ਕਿ ਜਿਹੜੀ ਸਾਡੀ ਆਮ ਜਨਤਾ ਗਈ ਉਹਨਾਂ ਦੇ ਨਾਲ ਕੀ ਮਤਲਬ ਇਹਨਾਂ ਦਾ ਵਰਤਾਰਾ ਹੋਣਾ ਪੰਜਾਬ ਦੀ ਪੁਲਿਸ ਦਾ, ਕਿਉਂਕਿ ਖੁੱਲੀਆਂ ਛੋਟਾਂ ਜਿਹੜੀਆਂ ਦਿੱਤੀਆਂ ਸੀਐਮ ਮਾਨ ਨੇ, ਉਹੀ ਪੁਲਿਸ ਚਮਲਾਈ ਹੋਈ ਅੱਜ ਤੁਹਾਡੇ ਨਾਲ ਤਸ਼ੱਦਦ ਕਰ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਤਖਤਾ ਪਲਟ ਤੈਅ ਆ, ਕਿਉਂਕਿ ਕਹਿੰਦਾ ਮੈਂ ਨਹੀਂ, ਪੰਜਾਬ ਦੀ ਆਵਾਜ਼ ਆ, ਪੂਰੇ ਪੰਜਾਬ ਦੀ ਜਨਤਾ ਦੀ ਆਵਾਜ਼ ਆ। ਤੇ ਸੀਐਮ ਮਾਨ ਕੀ ਕਹਿੰਦੇ ਸੀ, ਸਾਡੀ ਆਮ ਆਦਮੀ ਦੀ ਸਰਕਾਰ ਹੈ। ਜਦੋਂ ਤੁਸੀਂ ਵੇਖੋ ਏਡੇ ਏਡੇ ਆਫੀਸਰਾਂ ਨੂੰ ਕੁੱਟਿਆ ਜਾ ਰਿਹਾ ਤੇ ਉਹਨਾਂ ਨੂੰ ਜਿਹੜਾ ਇਨਸਾਫ ਹੈ ਉਹ ਮਿੰਨਤਾਂ ਦੇ ਨਾਲ ਕਰਵਾਉਣਾ ਪੈ ਰਿਹਾ, ਯਾਨੀ ਲੈਣਾ ਪੈ ਰਿਹਾ। ਔਰ ਹੁਣ ਦੂਜੇ ਪਾਸੇ ਦੇਖੋ ਜਿਹੜੇ ਆਮ ਲੋਕ ਨੇ ਸਾਡੇ, ਉਹਨਾਂ ਦੇ ਨਾਲ ਕੀ ਪੁਲਿਸ ਵਰਤਾਰਾ ਕਰਦੀ ਹੋਣੀ, ਕੀ ਉਹਨਾਂ ਦੇ ਨਾਲ ਤਸ਼ੱਦਦ ਹੋ ਰਿਹਾ, ਉਹ ਖੁੱਲੇ ਤੌਰ ਤੇ ਤੁਹਾਨੂੰ ਪਤਾ ਹੈ, ਕਿਉਂਕਿ ਪੁਲਿਸ ਕਿਹਨੇ ਚਮਲਾਈ ਹੈ, ਇਹਨੇ ਚਮਲਾਈ ਹੈ ਜਿਹੜਾ ਤੁਸੀਂ ਨਵਾਂ ਚੁਣਿਆ ਬਾਈ ਦੇ ਵਿੱਚ। ਦੋ ਸਰਕਾਰਾਂ ਤੋਂ ਅੱਕੇ ਹੋਏ ਲੋਕਾਂ ਨੇ ਜਿਨ੍ਹਾਂ ਨੇ ਆਹ ਸਰਕਾਰ ਚੁਣੀ ਹੈ, ਉਹ ਪਿਛਲੀਆਂ ਸਰਕਾਰਾਂ ਨੂੰ ਕਿਉਂ ਯਾਦ ਕਰ ਰਹੇ ਨੇ? ਐਸੇ ਕਰਕੇ ਹੀ ਕਰ ਰਹੇ ਨੇ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਪ੍ਰਤੀ ਬਿਲਕੁਲ ਨਖਿੱਧਾ ਤੇ ਨਿਕੰਮਾ ਸਾਬਤ ਹੋਇਆ। ਕਿਹੜੇ ਇਹੋ ਜਿਹੇ ਲੋਕ ਨੇ ਸਾਡੇ ਪੰਜਾਬ ਦੇ ਅੰਦਰ ਜਿਨ੍ਹਾਂ ਨੂੰ ਉਹਨਾਂ ਦਾ ਕੋਈ ਬੈਨੀਫਿਟ ਹੋਇਆ ਹੋਵੇ? ਕਿਉਂਕਿ ਸਾਡੇ ਇੱਥੇ ਆਫੀਸਰਾਂ ਨੂੰ ਉਹਨਾਂ ਨੂੰ ਕੁੱਟਿਆ ਜਾ ਰਿਹਾ ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਪੰਜਾਬ ਪ੍ਰਤੀ। ਤੇ ਜਿਹੜੇ ਇਹ ਪੁਲਿਸ ਵਾਲੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੱਲ ਵੀ ਵੀਡੀਓ ਪਾਈ ਸੀ, ਕਿਉਂਕਿ ਜਿਹੜੇ ਇਹ ਨਿਕੰਮੇ ਪੁਲਿਸ ਵਾਲੇ ਨੇ ਹੁਣ ਉਹ ਮਾਫੀਆਂ ਮੰਗ ਰਹੇ ਨੇ, ਵੀਡੀਓ ਕਾਲ ਲਾ ਕੇ ਉਹਦੀ ਘਰਵਾਲੀ ਤੋਂ ਵੀ ਮਾਫੀਆਂ ਮੰਗ ਰਹੇ ਨੇ, ਔਰ ਉਹਨਾਂ ਤੇ ਦਬਾਅ ਵੀ ਬਣਾਇਆ ਜਾ ਰਿਹਾ ਐਸਐਸਪੀ ਦੁਆਰਾ ਕਿ ਭਾਈ ਸਾਡੇ ਨਾਲ ਸਮਝੌਤਾ ਕਰ ਲਓ। ਦੇਖੋ ਤੁਸੀਂ ਕਿਸ ਕਦਰ ਯਾਨੀ ਪੰਜਾਬ ਦੀ ਪੁਲਿਸ ਵੀ ਡਿੱਗੀ ਹੋਈ ਹੈ, ਨਖਿੱਧੀ ਹੈ, ਨਿਕੰਮੀ ਹੈ, ਔਰ ਦੂਜੇ ਪਾਸੇ ਜਿਹੜਾ Bhagwant Mann ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਨੇ ਆਪਦੀ ਸ਼ਰਮ ਲਾਹ ਲਈ ਹੈ, ਬੱਚਿਆਂ ਵਾਲੇ ਖੇਲ ਤੇ ਉਤਰਿਆ, ਯਾਨੀ ਇਹਨੂੰ ਇਹ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ, ਬਹੁਤ ਵੱਡੇ ਪੱਧਰ ਤੇ ਹੋ ਸਕਦੀ ਹੈ। ਕਿਉਂਕਿ ਜਿਹੜੀ ਉਹਦੀ ਘਰਵਾਲੀ ਹੈ, ਉਹਨੂੰ ਇੱਕ ਸਵਾਲ ਪੁੱਛਿਆ ਪੱਤਰਕਾਰ ਨੇ, ਕਹਿੰਦਾ ਵੀ ਤੁਸੀਂ ਇਹ ਕਾਰਵਾਈ ਕਿੱਥੋਂ ਤੱਕ ਕਰ ਦਿਓਗੇ? ਉਹ ਕਹਿੰਦੀ ਵੀ ਮੈਂ ਆਪਦੀ ਜਾਨ ਤੱਕ ਦੇ ਦੂੰਗੀ, ਆਪਦਾ ਖੂਨ ਦਾ ਕਤਰਾ ਕਤਰਾ ਬਹਾ ਦੂੰਗੀ, ਪਰ ਆਹ ਜਿਹੜੇ ਪੁਲਿਸ ਵਾਲੇ ਨੇ ਗੁੰਡਾਗਰਦੀ ਫੈਲਾਉਂਦੇ ਨੇ, ਇਹਨਾਂ ਨੂੰ ਮੈਂ ਸਜ਼ਾ ਜ਼ਰੂਰ ਦਿਵਾਉਣੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵੀਡੀਓ ਦੇ ਵਿੱਚ ਤੁਸੀਂ ਦੋਨਾਂ ਖਬਰਾਂ ਦੇ ਮੁਤਲਕ ਜਾਣਕਾਰੀ ਲਈ, ਜਿਹੜੀਆਂ ਕਿ ਦੋ ਵੱਡੀਆਂ ਖਬਰਾਂ ਇਸ ਟਾਈਮ ਗਰਦਿਸ਼ ਕਰਨ ਡਈਆਂ ਹੈਗੀਆਂ ਵਾ। ਪਹਿਲੀ ਜਿਹੜੀ ਸੀਐਮ Bhagwant Mann ਦੇ ਬਾਰੇ ਜਿਹੜੀ ਉਹਦੀ ਪੁਲਿਸ ਖੁੱਲ੍ਹੇਆਮ ਗੁੰਡਾਗਰਦੀ ਕਰਨ ਡਈ ਹੈਗੀ ਹੈ, ਉਹਨਾਂ ਨੇ ਇੱਕ ਫੌਜੀ ਅਫਸਰ ਨੂੰ ਕੁੱਟਿਆ ਔਰ ਕਿਸ ਤਰ੍ਹਾਂ ਉਹਦੀ ਤੁਸੀਂ ਘਰਵਾਲੀ ਦੀ ਜ਼ੁਬਾਨੀ ਵੀ ਸੁਣਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਗੁੰਡਾਗਰਦੀ ਕੀਤੀ ਔਰ ਕਹਿ ਦੇ ਸੀਗੇ ਕਿ ਅਸੀਂ ਪਹਿਲੇ ਵੀ ਇਨਕਾਊਂਟਰ ਕਰਕੇ ਆਏ, ਹੁਣ ਤੁਹਾਡਾ ਵੀ ਕਰਾਂਗੇ। ਜਦੋਂ ਉਹਨਾਂ ਦੇ ਬੇਟੇ ਨੇ ਉਹ ਜਿਹੜਾ ਫੌਜੀ ਅਫਸਰ ਸੀਗਾ ਕਾਰਡ ਮੰਗਿਆ ਤੇ ਉਹ ਵੀ ਉਹਨਾਂ ਨੇ ਦੇਣ ਤੋਂ ਇਨਕਾਰ ਕਰਤਾ, ਨਾਲ ਕਿਹਾ ਕਿ ਤੁਸੀਂ ਬਚੋਗੇ ਤੇ ਫਿਰ ਤੁਸੀਂ ਕਾਰਡ ਲਵੋਗੇ। ਇਸ ਤਰ੍ਹਾਂ ਦੀ ਖੁੱਲ੍ਹੇ ਆਮ ਉਹਨਾਂ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ ਤੇ ਹੁਣ ਉਹਦੀ ਜਿਹੜੀ ਬੀਵੀ ਹੈ ਉਹਨੇ ਜਿਹੜਾ ਮਾਮਲਾ ਹਾਈਲਾਈਟ ਕਰ ਦਿੱਤਾ ਵੈ, ਇਹ ਸੁਪਰੀਮ ਕੋਰਟ ਤੋਂ ਵੀ ਉੱਤੇ ਚਲਾ ਗਿਆ ਹੈਗਾ ਵੈ ਔਰ ਸੀਐਮ Bhagwant Mann ਦੀ ਜਿਹੜੀ ਸਰਕਾਰ ਹੈ ਹੁਣ ਫਸਦੀ ਨਜ਼ਰ ਆਉਣ ਡਈ ਹੈਗੀ ਹੈ। ਅੱਗੇ ਹੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਫਸੇ ਹੋਏ ਹੈ ਤੇ ਮਜ਼ੀਦ ਜਿਹੜਾ ਵਾ ਵਾਧਾ ਹੋਈ ਜਾਣ ਡਿਆ ਹੈਗਾ ਵਾ। ਦੂਸਰਾ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵੱਡੀ ਖਬਰ ਚੱਲਣ ਡਈ ਹੈ ਦਿੱਲੀ ਸਮਝੌਤਾ ਦੇ ਬਾਰੇ, ਉਹ ਤੁਸੀਂ ਉਹਨਾਂ ਦੇ ਵਕੀਲ ਖਾਰਾ ਸਿੰਘ ਦੇ ਮੂੰਹੋਂ ਸੁਣ ਲਿਆ ਕਿ ਉਹ ਇੱਕ ਤੂਫਾਨ ਦੀ ਤਰ੍ਹਾਂ ਹੈਗੀ ਹੈ, ਹੁਣ ਉਹਨਾਂ ਨੇ ਬਾਹਰ ਆ ਜਾਣਾ ਵਾ, ਇਹ ਗੱਲ ਪੱਕੀ ਹੈਗੀ ਹੈ ਔਰ ਇਹ ਸਰਕਾਰਾਂ ਉਸ ਤੂਫਾਨ ਨੂੰ ਰੋਕਣੇ ਵਾਸਤੇ ਮੁਖ਼ਤਲਿਫ ਹਰਬੇ ਇਸਤੇਮਾਲ ਕਰਨ ਡਏ ਹੈਗੀ ਹੈ, ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਛੱਡ ਕੇ, ਜਦਕਿ ਉਹ ਤੂਫਾਨ ਰੁਕਣਾ ਨਹੀਂ ਹੈਗਾ ਵੈ, ਨਾ ਹੀ ਕੋਈ ਰੋਕ ਸਕਦਾ ਹੈਗਾ ਵੈ। ਇਹ ਸਿਰਫ ਅਫਵਾਹਾਂ ਹੈ, ਸੋਸ਼ਲ 'ਚ ਛੱਡੇ ਜਾਣ ਡਏ ਹੈਗੀ ਹੈ। ਬਾਕੀ ਵੀਰੋ, ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।